ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ। ਇਸ ਪੂਰੇ ਅਧਿਆਇ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਜਿਹੜੀ ਹੈ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਸੋ ਇਹਦਾ ਮਕਸਦ ਹੈਗਾ ਕਿ ਸਾਰਾ ਜਿਹੜਾ ਅਧਿਆਇ ਵੇ ਉਹ ਕਈ ਵਾਰ ਪੜ੍ਹ ਕੇ ਬੱਚਿਆਂ ਨੂੰ ਸਮਝ ਨਹੀਂ ਆਉਂਦਾ ਤੇ ਸਾਰੇ ਅਧਿਆਇ ਨੂੰ ਸਵਾਲ ਜਵਾਬ ਦੇ ਰੂਪ ਦੇ ਵਿੱਚ ਪੇਸ਼ ਕੀਤਾ ਜਾਵੇ। ਸੋ ਪਹਿਲੇ 6 ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਗਣਿਤ ਦੀਆਂ ਅਤੇ ਅੰਗਰੇਜ਼ੀ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਫਿਰ ਪਲੇਲਿਸਟ 'ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ 3 ਅੰਗਰੇਜ਼ੀ ਦੀਆਂ ਪਲੇਲਿਸਟਾਂ, 9th English MCB, 9th English literature, 9th grammar. 4 ਪਲੇਲਿਸਟਾਂ ਮਿਲਣਗੀਆਂ ਗਣਿਤ ਦੀਆਂ, 9th math notes, ਫਿਰ 9ਵੀਂ ਨਵੀਂ ਗਣਿਤ, ਫਿਰ PSEB 9th math ਅੰਗਰੇਜ਼ੀ ਮੀਡੀਅਮ ਵਿੱਚ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਫਿਰ ਗਣਿਤ ਦੇ ਸਿਧਾਂਤ ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੋ ਪਹਿਲਾ ਸਵਾਲ ਬੜਾ ਬੁਨਿਆਦੀ ਤੇ ਮੁੱਢਲਾ ਜਿਹਾ ਸਵਾਲ ਹੈ ਬੱਚਿਓ, ਇੱਕ ਕਾਮਨ ਸੈਂਸ ਦਾ, ਜਨਰਲ ਨੌਲੇਜ ਦਾ, ਮਤਲਬ ਜਿਹੜਾ ਸਧਾਰਨ ਗਿਆਨ ਹੁੰਦਾ ਹੈ ਕਿ ਜੋ ਆਲੇ ਦੁਆਲੇ ਅਸੀਂ ਦੇਖਦੇ ਹਾਂ ਉਹਨੂੰ ਵਿਗਿਆਨਿਕ ਢੰਗ ਦੇ ਨਾਲ ਅਸੀਂ ਕਿੱਦਾਂ ਸੋਚੀਏ ਤੇ ਪੇਸ਼ ਕਰੀਏ। ਕਹਿੰਦੇ ਸਾਡੇ ਆਲੇ ਦੁਆਲੇ ਦੇ ਪਦਾਰਥ ਦੀ ਵੰਨ ਸੁਵੰਨਤਾ ਦਾ ਕੀ ਕਾਰਨ ਹੈ? ਅਸੀਂ ਦੇਖਦੇ ਹਾਂ ਬੱਚਿਓ, ਭਾਂਤ ਭਾਂਤ ਦੇ ਪਦਾਰਥ ਸਾਡੇ ਆਲੇ ਦੁਆਲੇ ਨੇ, ਹਰ ਇੱਕ ਦਾ ਆਪਣਾ ਰੂਪ ਹੈ, ਆਪਣਾ ਰੰਗ ਹੈ, ਆਪਣਾ ਰੇਖ ਹੈਗਾ, ਆਪਣਾ ਆਕਾਰ ਹੈਗਾ। ਇਹਦਾ ਕਾਰਨ ਕੀ ਹੈ? ਸੋ ਜਵਾਬ ਹੈ, ਅਸੀਂ ਜਾਣਦੇ ਹਾਂ ਕਿ ਪਰਮਾਣੂ ਪਦਾਰਥ ਦੀ ਬੁਨਿਆਦੀ ਇਕਾਈ ਹੈ। ਅਸੀਂ ਇਹ ਪੜ੍ਹ ਚੁੱਕੇ ਹਾਂ ਪਿਛਲੇ ਅਧਿਆਇ ਦੇ ਵਿੱਚ, ਹੈ ਨਾ। ਜਿਹੜੇ ਵੱਖ-ਵੱਖ ਤੱਤ, ਇਹ ਵੀ ਅਸੀਂ ਪੜ੍ਹਿਆ ਪਿਛਲੇ ਅਧਿਆਇ ਵਿੱਚ, ਤੱਤ ਜਿਹੜੇ ਹੁੰਦੇ ਨੇ ਵੰਨ ਸੁਵੰਨੇ ਪਦਾਰਥ ਬਣਾਉਂਦੇ ਹਨ, ਉਹ ਤੱਤ ਵੱਖ-ਵੱਖ ਪਰਮਾਣੂਆਂ ਤੋਂ ਹੋਂਦ ਵਿੱਚ ਆਉਂਦੇ ਹਨ। ਸੋ ਸਾਡੇ ਆਲੇ ਦੁਆਲੇ ਦੇ ਪਦਾਰਥ ਦੀ ਵੰਨ ਸੁਵੰਨਤਾ ਦਾ ਕਾਰਨ ਪਰਮਾਣੂਆਂ ਦੀ ਵੰਨ ਸੁਵੰਨਤਾ ਹੈ। ਸੋ ਬੱਚਿਓ, ਬ੍ਰਹਿਮੰਡ ਦੇ ਵਿੱਚ ਵੰਨ ਸੁਵੰਨੇ ਪਰਮਾਣੂ ਹਨ, ਠੀਕ ਹੈ, ਜੋ ਤੱਤਾਂ ਵਿੱਚ ਹੁੰਦੇ ਹਨ ਤੇ ਵੰਨ ਸੁਵੰਨੇ ਪਰਮਾਣੂ ਕਰਕੇ ਵੰਨ ਸੁਵੰਨੇ ਤੱਤ ਹਨ। ਉਹ 'ਚ ਠੋਸ ਵੀ ਨੇ, ਦਰਵ ਵੀ ਨੇ, ਗੈਸਾਂ ਵੀ ਨੇ। ਇਹ ਤੱਤ ਆਪਸ ਵਿੱਚ ਰਸਾਇਣਿਕ ਤੌਰ 'ਤੇ ਇੱਕ ਦੂਜੇ ਨਾਲ ਜੋੜ ਮੇਲ ਸੰਜੋਗ ਕਰਕੇ ਯੌਗਿਕ ਬਣਾਉਂਦੇ ਹਨ, ਫਿਰ ਉਹਨਾਂ 'ਚ ਵੰਨ ਸੁਵੰਨਤਾ ਹੋਰ ਆ ਜਾਂਦੀ ਹੈਗੀ ਹੈ। ਸੋ ਇਹ ਕਾਰਨ ਹੈਗਾ ਪਦਾਰਥ ਦੀ ਵੰਨ ਸੁਵੰਨਤਾ ਦਾ, ਕਿਉਂਕਿ ਵੰਨ ਸੁਵੰਨੇ ਯੌਗਿਕ, ਵੰਨ ਸੁਵੰਨੇ ਤੱਤ ਤੇ ਉਹ ਤੱਤਾਂ ਦੇ ਵਿੱਚ ਵੰਨ ਸੁਵੰਨੇ ਪਰਮਾਣੂ। ਸੋ ਵੰਨ ਸੁਵੰਨੇ ਪਰਮਾਣੂ ਵੰਨ ਸੁਵੰਨੇ ਤੱਤ ਬਣਾਉਂਦੇ ਨੇ, ਫਿਰ ਵੰਨ ਸੁਵੰਨੇ ਤੱਤ ਵੰਨ ਸੁਵੰਨੇ ਯੌਗਿਕ ਬਣਾਉਂਦੇ ਨੇ, ਜਿਨ੍ਹਾਂ ਨੂੰ ਅਸੀਂ ਆਪਣੇ ਆਲੇ ਦੁਆਲੇ ਪਦਾਰਥਾਂ ਦੇ ਰੂਪ ਵਿੱਚ ਦੇਖਦੇ ਹਾਂ।
ਦੂਜਾ ਸਵਾਲ, ਰਸਾਇਣ ਵਿਗਿਆਨੀ ਜੌਨ ਡਾਲਟਨ, ਜਿਹਦਾ ਜ਼ਿਕਰ ਅਸੀਂ ਪਿਛਲੇ ਅਧਿਆਇ ਵਿੱਚ ਕੀਤਾ, ਜੌਨ ਡਾਲਟਨ ਨੇ ਆਪਣੇ ਪਰਮਾਣੂ ਸਿਧਾਂਤ ਐਟੋਮਿਕ ਥਿਊਰੀ ਰਾਹੀਂ ਸੁਝਾਅ ਦਿੱਤਾ ਕਿ ਪਰਮਾਣੂ ਨਾ ਵੰਡਣਯੋਗ ਹਨ। ਅਸੀਂ ਪਿਛਲੇ ਅਧਿਆਇ 'ਚ ਪੜ੍ਹਿਆ, ਉਹਦੇ ਜੋ ਸੁਝਾਅ ਸੀਗੇ, ਉਹਦੇ ਜੋ ਨੁਕਤੇ ਸੀਗੇ, ਉਹਦੇ 'ਚ ਇੱਕ ਨੁਕਤਾ ਇਹ ਸੀ ਕਿ ਪਰਮਾਣੂ ਸਭ ਤੋਂ ਛੋਟੀ ਇਕਾਈ ਹੈ ਅਤੇ ਨਾ ਵੰਡਣਯੋਗ ਹੈ। ਤੇ ਕਹਿੰਦੇ ਕਿ ਇੱਥੇ ਬੱਚਿਓ ਬਿਹਾਰੀ ਆਉਣੀ ਸੀਗੀ, ਸਿਹਾਰੀ ਨਹੀਂ ਆਉਣੀ ਸੀਗੀ, ਇਹ ਨਹੀਂ ਆਉਣਾ, ਕੀ ਇਹ ਨਹੀਂ, ਕੀ ਪਰਮਾਣੂ ਵਾਕਈ ਨਾ ਵੰਡਣਯੋਗ ਹਨ? ਕਿ ਜੋ ਡਾਲਟਨ ਨੇ ਕਿਹਾ ਉਹ ਵਾਕਈ ਗੱਲ ਸਹੀ ਹੈ? ਹੁਣ ਬੱਚਿਓ ਦੇਖੋ, ਉਹ ਵਿਗਿਆਨੀ ਸੀ, ਉਹਨੇ ਖੋਜ ਕੀਤੀ। ਸੋ ਜਦੋਂ ਵੀ ਕੰਮ ਸ਼ੁਰੂ ਹੁੰਦਾ ਹੈ ਉਹ ਪੜਾਵਾਂ ਵਿੱਚ ਹੁੰਦਾ, ਕਦੀ ਵੀ ਕੰਮ ਮੁਕੰਮਲ ਨਹੀਂ ਹੁੰਦਾ। ਉਹਨੇ ਉਨੀ ਕੁ ਖੋਜ ਕੀਤੀ ਤੇ ਉਹਨੇ ਆਪਣੇ ਨੁਕਤੇ ਦੱਸੇ, ਫਿਰ ਖੋਜਾਂ ਚੱਲਦੀਆਂ ਰਹੀਆਂ, ਲੱਭਤਾਂ ਮਿਲਦੀਆਂ ਰਹੀਆਂ। ਸੋ ਇਹਨੂੰ ਇੱਦਾਂ ਲਿਖਾਂਗੇ, ਸਮਾਂ, ਖੋਜ ਅਤੇ ਨਵੀਆਂ ਲੱਭਤਾਂ ਨਾਲ ਵਿਗਿਆਨ ਦਾ ਵਿਕਾਸ ਹੁੰਦਾ ਹੈ। ਸੋ ਕਦੀ ਵੀ ਇਹਦੇ ਨਾਲ ਇਹ ਨਹੀਂ ਕਿ ਉਹ ਡਾਲਟਨ ਦਾ ਕੰਮ ਜਿਹੜਾ ਸੀਗਾ ਉਹ ਪੁੱਠਾ ਪੈ ਗਿਆ ਜਾਂ ਉਹਨੇ ਗਲਤ ਗੱਲ ਕਹੀ, ਨਹੀਂ। ਜਿੰਨੀ ਕੁ ਉਹਦੀ ਸਮਰੱਥਾ ਸੀ, ਜਿੰਨਾ ਕੁ ਉਹਨੂੰ ਪਤਾ ਸੀ, ਉਹਨੇ ਹਿਸਾਬ ਨਾਲ ਉਹਨੇ ਬਹੁਤ ਵਧੀਆ ਗੱਲ ਕੀਤੀ। ਉਹਨੇ ਇੱਕ ਨਵੀਂ ਖੋਜ ਕੀਤੀ, ਉਹ ਖੋਜ ਤੋਂ ਫਿਰ ਅਗਲੀਆਂ ਖੋਜਾਂ ਹੁੰਦੀਆਂ, ਠੀਕ ਹੈ ਨਾ। ਇਹ ਦੇਖੋ, ਇਹ ਮੈਂ ਗੱਲ ਇੱਥੇ ਲਿਖੀ ਹੈ, ਵਿਗਿਆਨੀ ਜੌਨ ਡਾਲਟਨ ਦਾ ਪਰਮਾਣੂ ਸਿਧਾਂਤ ਵਿਗਿਆਨ ਦੇ ਖੇਤਰ ਵਿੱਚ ਇੱਕ ਨਵਾਂ ਕਦਮ ਸੀ। ਉਹਨੇ ਇੱਕ ਨਵਾਂ ਮੋੜ ਲਿਆ, ਉਹਨੇ ਇੱਕ ਨਵਾਂ ਰਾਹ ਖੋਲ੍ਹਿਆ, ਜਿਸ ਵਿੱਚ ਉਸਨੇ ਪਰਮਾਣੂ ਦੇ ਨਾ ਵੰਡਣ ਯੋਗਤਾ ਬਾਰੇ ਗੱਲ ਕੀਤੀ, ਠੀਕ ਹੈ। ਪਰ ਵਿਗਿਆਨਿਕ ਤਰੱਕੀ ਨੇ ਇਹ ਉਜਾਗਰ ਕੀਤਾ ਕਿ ਪਰਮਾਣੂਆਂ ਵਿੱਚ ਵੀ ਅਪਰਮਾਣੁਕ ਕਣ, ਸਬ ਐਟੋਮਿਕ ਪਾਰਟੀਕਲਸ, ਭਾਵ ਪਰਮਾਣੂ ਨਾ ਵੰਡਣਯੋਗ ਨਹੀਂ ਹੈ, ਉਹਦੇ ਵਿੱਚ ਵੀ ਪਰਮਾਣੂ ਤੋਂ ਛੋਟੇ ਕਣ ਹਨ, ਉਹ ਇਲੈਕਟ੍ਰੋਨ, ਪ੍ਰੋਟੋਨ ਅਤੇ ਨਿਊਟਰੋਨ ਹੁੰਦੇ ਹਨ, ਠੀਕ ਹੈ, ਜੋ ਅਸੀਂ ਅੱਜ ਹੁਣ ਅਸੀਂ ਇਸ ਅਧਿਆਇ ਦੇ ਵਿੱਚ ਪੜ੍ਹਾਂਗੇ। ਫਿਰ ਆ ਗਿਆ ਤੀਜਾ ਸਵਾਲ, ਕਿਹੜੀ ਗੱਲ ਨੇ ਵਿਗਿਆਨੀਆਂ ਨੂੰ, ਕਿਹੜੀ ਗੱਲ ਨੇ ਵਿਗਿਆਨੀਆਂ ਨੂੰ ਇਹ ਸੋਚਣ ਲਈ ਮਜਬੂਰ ਕੀਤਾ ਕਿ ਪਰਮਾਣੂ ਵੰਡਣਯੋਗ ਹਨ? ਹੁਣ ਇਹ ਆਈਡੀਆ ਕਿੱਥੋਂ ਆਇਆ? ਮਤਲਬ ਗੱਲ ਦੇਖੋ ਨਾ, ਜਦੋਂ ਜਿਹੜਾ ਵਿਗਿਆਨੀ ਹੈ ਕੋਈ ਦੇਖਦਾ ਹੈ ਕਿਸੇ ਗੱਲ ਨੂੰ ਬੜੀ ਬਰੀਕੀ ਨਾਲ ਦੇਖਦਾ ਹੈ, ਉਹ ਤੋਂ ਫਿਰ ਸੋਚਦਾ ਹੈ ਤੇ ਫਿਰ ਕਹਿੰਦਾ ਨਹੀਂ ਯਾਰ ਇਹ ਵੰਡਣਯੋਗ ਨਹੀਂ ਹੈਗੇ, ਇਹ ਵੰਡਣਯੋਗ ਹੈ, ਨਾ ਵੰਡਣਯੋਗ ਨਹੀਂ ਹੈ। ਸੋ ਕਹਿੰਦੇ ਕਿਹੜੀ ਗੱਲ ਨੇ ਵਿਗਿਆਨੀਆਂ ਨੂੰ ਇਹ ਗੱਲ ਸੋਚਣ ਲਈ ਮਜਬੂਰ ਕੀਤਾ ਕਿ ਪਰਮਾਣੂ ਵੰਡਣਯੋਗ ਹਨ? ਸੋ ਪਹਿਲੀ ਗੱਲ ਤੇ ਸਥਿਰ ਬਿਜਲੀ, ਸਟੈਟਿਕ ਇਲੈਕਟ੍ਰੀਸਿਟੀ ਜਿਹਨੂੰ ਕਹਿੰਦੇ ਆ, ਦਾ ਅਧਿਐਨ ਅਤੇ ਵੱਖ-ਵੱਖ ਪਦਾਰਥਾਂ ਵਿੱਚ ਬਿਜਲੀ ਚਲਨ ਦੇ ਵਰਤਾਰੇ ਨੇ ਵਿਗਿਆਨੀਆਂ ਨੂੰ ਪਰਮਾਣੂ ਨੂੰ ਬਤੌਰ ਵੰਡਣਯੋਗ ਸੋਚਣ ਲਈ ਪ੍ਰੇਰਿਆ। ਉਹਨੇ ਦੇਖਿਆ ਵੀ ਕੁਝ ਪਦਾਰਥਾਂ ਦੇ ਵਿੱਚ ਬਿਜਲੀ ਜਿਹੜੀ ਹੈ ਉਹ ਚੱਲਦੀ ਹੈ, ਬਿਜਲੀ ਪ੍ਰਵਾਹਿਤ ਹੁੰਦੀ ਹੈ।
ਤੇ ਕਈਆਂ ਤੇ ਪਦਾਰਥਾਂ 'ਤੇ ਰਗੜ, ਜਿਹੜੇ ਇੱਕ ਦੂਜੇ ਨਾਲ ਰਗੜ ਕਰਦੇ ਹਾਂ ਤੇ ਉਹ ਪਦਾਰਥਾਂ ਦੇ ਵਿੱਚ ਸਥਿਰ ਬਿਜਲੀ ਆ ਜਾਂਦੀ ਹੈ। ਸੋ ਇਸ ਤਰ੍ਹਾਂ ਕਹਿੰਦੇ ਹੁਣ ਅਸੀਂ ਜਾਣਦੇ ਹਾਂ ਕਿ ਖੁਸ਼ਕ ਵਾਲਾਂ ਵਿੱਚ ਫਿਰੀ ਹੋਈ ਕੰਘੀ ਕਾਗਜ਼ ਦੇ ਛੋਟੇ-ਛੋਟੇ ਟੁਕੜਿਆਂ ਨੂੰ ਆਪਣੇ ਵੱਲ ਖਿੱਚਦੀ ਹੈ। ਤੁਸੀਂ ਕਰਕੇ ਦੇਖੋ ਬੱਚਿਓ, ਆਪਣੇ ਕੇਸਾਂ ਵਿੱਚ ਕੰਘੀ ਫੇਰੋ ਤੇ ਫਿਰ ਨਿੱਕੇ ਨਿੱਕੇ ਨਾ ਅਖਬਾਰ ਦੇ ਜਾਂ ਕਾਗਜ਼ ਦੇ ਟੁਕੜੇ ਥੱਲੇ ਫਰਸ਼ 'ਤੇ ਜਾਂ ਟੇਬਲ 'ਤੇ ਰੱਖ ਦਿਓ ਤੇ ਉਹਦੇ ਉੱਤੇ ਕੰਘੀ ਲੈ ਕੇ ਆਓ, ਉਹ ਕਾਗਜ਼ ਉਹਦੇ ਵੱਲ ਖਿੱਚੇ ਜਾਣਗੇ। ਠੀਕ ਹੈ। ਅਤੇ ਰੇਸ਼ਮ ਦੇ ਕੱਪੜੇ ਨਾਲ ਰਗੜੀ ਕੱਚ ਦੀ ਛੜ ਹਵਾ ਨਾਲ ਭਰੇ ਗੁਬਾਰੇ ਨੂੰ ਖਿੱਚਦੀ ਹੈ। ਤੁਸੀਂ ਬੱਚੇ ਹਵਾ ਗੁਬਾਰਾ ਨਾ ਭਰੋ, ਆਪਣੀ ਜਿਹੜੀ ਤੁਹਾਡੀ ਪੋਲਿਸਟਰ ਦੀ ਕਮੀਜ਼ ਹੈਗੀ ਉੱਤੇ ਦਾ ਰਗੜੋ ਤੇ ਕੰਧ 'ਤੇ ਚਿਪਕਾ ਦਿਓ, ਉਹ ਗੁਬਾਰਾ ਡਿੱਗੇਗਾ ਨਹੀਂ, ਉਹ ਕੰਧ ਦੇ ਨਾਲ ਚਿੰਬੜ ਜਾਏਗਾ। ਇਹ ਕਾਹਦੇ ਲਈ ਹੈ? ਸਥਿਰ ਬਿਜਲੀ। ਭਾਵ ਰਗੜੇ ਜਾਣ ਤੇ ਪਦਾਰਥਾਂ ਵਿੱਚ ਬਿਜਲਈ ਚਾਰਜ ਆ ਜਾਂਦਾ ਹੈ। ਤੇ ਬਿਜਲੀ ਚਾਰਜ ਕਿੱਥੋਂ ਆਉਂਦਾ ਹੈ ਬੱਚਿਓ? ਯਾਨੀ ਕਿ ਪਰਮਾਣੂਆਂ ਦੇ ਵਿੱਚ ਕੋਈ ਚਾਰਜਿਤ ਕਣ ਹਨ, ਜੋ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਪਰਮਾਣੂ ਵੰਡਣਯੋਗ ਹੈ ਅਤੇ ਚਾਰਜਿਤ ਕਣਾਂ, ਚਾਰਜ ਪਾਰਟੀਕਲਸ ਤੋਂ ਬਣਿਆ ਹੈ। ਭਾਵ ਪਰਮਾਣੂ ਤੇ ਨਹੀਂ ਸ਼ਿਫਟ ਹੁੰਦਾ, ਪਰਮਾਣੂ ਨਹੀਂ ਜਾਂਦੇ, ਪਰਮਾਣੂਆਂ ਦੇ ਵਿੱਚ ਕੁਝ ਕਣ ਨੇ ਜਿਨ੍ਹਾਂ ਤੇ ਚਾਰਜ ਹੈਗਾ, ਬਿਜਲੀ ਚਾਰਜ ਹੈਗਾ, ਜਿਹਦੇ ਕਰਕੇ ਇੱਦਾਂ ਵਰਤਾਰਾ ਦੇਖਣ ਨੂੰ ਮਿਲਦਾ ਹੈ। ਇਲੈਕਟ੍ਰਾਨ ਦੀ ਖੋਜ ਦਾ ਸਿਹਰਾ ਕਿਹੜੇ ਵਿਗਿਆਨੀ ਨੂੰ ਜਾਂਦਾ ਹੈ? ਇਲੈਕਟ੍ਰਾਨ ਦੀ ਖੋਜ ਦਾ ਸਿਹਰਾ ਬ੍ਰਿਟਿਸ਼ ਵਿਗਿਆਨੀ ਜੇ ਜੇ ਥਾਮਸਨ ਨੂੰ ਜਾਂਦਾ ਹੈ। 1906 ਵਿੱਚ ਥਾਮਸਨ ਨੂੰ ਇਲੈਕਟ੍ਰਾਨ ਦੀ ਖੋਜ ਤੇ ਕੀਤੇ ਕੰਮ ਕਰਕੇ ਨੋਬਲ ਪੁਰਸਕਾਰ ਨਾਲ ਨਿਵਾਜਿਆ ਗਿਆ। ਸੋ ਜੇ ਜੇ ਥਾਮਸਨ ਨੇ ਇਹਦੀ ਖੋਜ ਕੀਤੀ ਸੀਗੀ। ਇਲੈਕਟ੍ਰਾਨ ਦਾ ਪੁੰਜ ਨਾ ਮਾਤਰ, ਬਹੁਤ ਹਲਕਾ, ਮਤਲਬ ਕਿ ਨਾ ਹੋਇਆ ਵਰਗਾ, ਇਹਦਾ ਭਾਰ ਹੈ ਹੀ ਨਹੀਂ। ਇਹਦਾ ਪੁੰਜ ਨਾ ਮਾਤਰ ਅਤੇ ਚਾਰਜ ਰਿਣਾਤਮਕ 1 ਮੰਨਿਆ ਜਾਂਦਾ ਹੈ। ਇਲੈਕਟ੍ਰਾਨ ਨੂੰ ਈ ਦਾ ਲਿਖ ਕੇ ਛੋਟਾ ਤੇ ਉੱਤੇ ਰਿਣਾਤਮਕ ਦਾ ਚਿੰਨ੍ਹ ਲਾ ਦਈਦਾ, ਰਿਣ ਦਾ ਚਿੰਨ੍ਹ ਲਾ ਦਈਦਾ, ਘਟਾਓ ਦਾ ਚਿੰਨ੍ਹ ਨਾਲ ਦਰਸਾਇਆ ਜਾਂਦਾ ਹੈ। ਅਗਲਾ ਗਿਆ, ਪ੍ਰੋਟੋਨ ਦੀ ਖੋਜ ਦਾ ਸਿਹਰਾ ਕਿਹੜੇ ਵਿਗਿਆਨੀ ਨੂੰ ਜਾਂਦਾ ਹੈ? ਈ ਗੋਲਡਸਟੀਨ। ਈ ਗੋਲਡਸਟੀਨ ਨੇ ਪ੍ਰੋਟੋਨ ਦੀ ਖੋਜ ਕੀਤੀ। ਹਾਲੇ ਜਦੋਂ ਇਲੈਕਟ੍ਰਾਨ ਦੀ ਵੀ ਪਛਾਣ ਨਹੀਂ ਹੋਈ ਸੀ, ਗੋਲਡਸਟੀਨ ਨੇ 1886 ਵਿੱਚ ਧਨ ਚਾਰਜਿਤ, ਭਾਵ ਪੋਜ਼ੀਟਿਵਲੀ ਚਾਰਜਡ ਵਿਕਿਰਣਾਂ ਦੀ ਖੋਜ ਕੀਤੀ। ਇਹਨਾਂ ਕਣਾਂ ਦਾ ਪੁੰਜ ਇਲੈਕਟ੍ਰਾਨ ਦੇ ਪੁੰਜ ਦਾ 2000 ਗੁਣਾ ਸੀ, ਭਾਵ 2000 ਗੁਣਾ ਜ਼ਿਆਦਾ ਭਾਰੇ ਨੇ ਇਹ ਪ੍ਰੋਟੋਨ ਇਲੈਕਟ੍ਰੋਨ ਤੋਂ, ਅਤੇ ਚਾਰਜ ਧਨਾਤਮਕ 1 ਸੀ। ਇਹਨਾਂ ਕਣਾਂ ਨੂੰ ਪ੍ਰੋਟੋਨ ਦਾ ਨਾਂ ਦਿੱਤਾ ਗਿਆ। ਪ੍ਰੋਟੋਨ ਨੂੰ P ਦੇ ਉੱਤੇ ਜਮ੍ਹਾਂ ਦਾ ਨਿਸ਼ਾਨ ਪਾ ਕੇ ਨਾਲ ਦਰਸਾਇਆ ਜਾਂਦਾ ਹੈ। ਛੇਵਾਂ, ਕੈਨਾਲ ਰੇਜ਼।
ਤੋਂ ਤੁਸੀਂ ਕੀ ਸਮਝਦੇ ਹੋ? ਜਿਹੜੀ ਧਨ ਚਾਰਜਿਤ ਪੋਜ਼ਿਟਿਵਲੀ ਚਾਰਜ ਵਿਕਿਰਣਾਂ ਦੀ ਖੋਜ 1886 ਵਿੱਚ ਈ ਗੋਲਡਸਟੀਨ ਨੇ ਕੀਤੀ, ਜਿਹਦੀ ਗੱਲ ਉਹਨੇ ਪਿਛਲੇ ਸਵਾਲ 'ਚ ਕੀਤੀ ਹੈ, ਜਿਹੜੀ ਵਿਕਿਰਣਾਂ ਦੀ ਖੋਜ ਉਹਨੇ ਕੀਤੀ ਜੋ ਪੋਜ਼ਿਟਿਵਲੀ ਚਾਰਜ ਸੀਗੀਆਂ, ਧਨ ਚਾਰਜਿਤ ਸੀਗੀਆਂ, ਉਸ ਵਿਕਿਰਣ ਨੂੰ ਉਸਨੇ ਕੈਨਾਲ ਰੇਜ਼ ਦਾ ਨਾਂ ਦਿੱਤਾ। ਸੋ ਕੈਨਾਲ ਰੇਜ਼ ਦਾ ਨਾਂ ਈ ਗੋਲਡਸਟੀਨ ਨੇ ਜਿਹੜੀ ਧਨ ਚਾਰਜਿਤ ਕਿਰਣਾਂ ਉਹਨੇ ਖੋਜ ਕੀਤੀ ਉਹਨੂੰ ਦਿੱਤਾ। ਮਗਰੋਂ ਇਸ ਰਾਹੀਂ ਹੋਰ ਅਵਪਰਮਾਣੁਕ ਕਣਾਂ, ਸਬ ਐਟੋਮਿਕ ਪਾਰਟੀਕਲਸ ਦੀ ਖੋਜ ਹੋਈ। ਸੋ ਇਹਦਾ ਖੋਜ ਗਾਂਹ ਤੋਂ ਗਾਂਹ ਹੁੰਦੀ ਰਹੀ। ਸੋ ਐਸੀ ਪਿਆਰੇ ਵਿਦਿਆਰਥੀਓ, ਇਸ ਅਧਿਆਏ ਦੇ ਸ਼ੁਰੂਆਤ ਦੇ 6 ਸਵਾਲ, ਜਿਹਨਾਂ ਤੁਹਾਨੂੰ ਹੌਲੀ ਹੌਲੀ ਗੱਲ ਜਿਹੜੀ ਹੈ ਬੜੀ ਸਧਾਰਨ ਬੋਲੀ ਦੇ ਵਿੱਚ, ਕਿਤਾਬ ਦੀ ਬੋਲੀ ਤੋਂ ਸੌਖੀ ਕਰਕੇ ਸਵਾਲਾਂ ਜਵਾਬਾਂ ਦੇ ਰੂਪ 'ਚ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਤੁਹਾਨੂੰ ਸਮਝਣ ਨੂੰ ਬਹੁਤ ਸੌਖਾ ਲੱਗੇਗਾ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।